ਆ ਤਾਂ ਜ਼ੋਰ ਬਹੁਤ ਪਿਆ ਪਿਆ ਮੈਨੂੰ ਤਾਂ, ਮੇਰਾ ਤਾਂ ਢਿੱਡ ਤੇ ਸੂਤ ਕਸੇ ਪਿਆ ਭੈਣ ਚੋ, ਜ਼ੋਰ ਬਾਹਲਾ ਮਾਰ ਲਿਆ ਮੈਂ ਕਹੀ ਦਾ।
ਆ ਜਾ ਓਏ। ਤੇ ਹੋਰ
ਉਹ ਬੋਤਲ ਦਾ ਹੱਲ ਹੋ ਗਿਆ ਓਏ।
ਉਹ ਲੈ ਓਏ, ਬੋਤਲ ਦਾ ਤਾਂ ਹੱਲ ਹੋ ਗਿਆ ਓਏ।
ਚੱਲ ਆਇਆ ਚੱਲ ਗਏ ਫਿਰ।
ਹੋਵੇ ਮੋਟਰ ਵੀ ਚੱਲੀ ਜਾਂਦੀ ਆ ਤੇ ਹੋਰ।
ਮੋਟਰ ਵੀ ਚੱਲੀ ਜਾਂਦੀ ਆ ਹਨਾ। ਚੱਲ ਭਰਦੇ ਆਪਾਂ।
ਏ ਛੇਤੀ ਕਰ ਯਾਰ, ਮੇਰੇ ਤੋਂ ਤਾਂ ਤੁਰਿਆ ਨਹੀਂ ਜਾਂਦਾ।
ਆਇਆ ਆਇਆ, ਭੱਜਿਆ ਕਰਾਂ, ਭੱਜ ਲੈ ਭੱਜ। ਉਹ ਪਾਣੀ ਭਰ ਦੇ ਪਾਣੀ,
ਹਾਏ, ਛੇਤੀ ਭਰ ਭੈਣ ਚੋ, ਛੇਤੀ ਕਰ ਯਾਰ, ਵਿੱਚ ਹੀ ਨਾ ਨਿਕਲ ਜੇ।
ਪਾਣੀ ਦਾ ਭਰ ਲਿਆ ਆਪਾਂ ਤੇ ਚੱਲ ਗਏ ਹੁਣ।
ਆਇਆ ਉਧਰ ਵੀ ਚੱਲਦਾ, ਇੱਥੇ ਤਾਂ ਯਾਰ ਮੈਂ ਖੱਪ ਜੂ।
ਚੱਲ ਆਇਆ, ਪਰਾਂ ਨਹੀਂ ਚੱਲਦੇ। ਮਿੰਟ ਮਾਰ, ਛੇਤੀ ਕਰ, ਜਟੌੜ ਨਾ ਆ ਜੇ ਉਹ।
ਉਹ ਚੱਲ, ਉਹ ਜਟਵੈੜ ਜਾ ਵੀ ਨਾ ਆ ਜੇ, ਮੇਰਾ ਸਾਲਾ ਹਾਈ ਵੀ ਬਾਹਲਾ ਭੇੜਾ।
ਉਹ ਇੱਧਰ ਵੜ ਚਾ, ਇੱਧਰ ਵੜ ਚੱਲਦੇ ਆ, ਇੱਧਰ ਵੜ ਚੱਲਦੇ।
ਓਏ ਦੋ ਮਿੰਟ ਰੁਕ ਜਾ ਓਏ, ਏ ਓ ਦੋ ਮਿੰਟ ਖੜਤਾ ਜਾ ਯਾਰ।
ਛੇਤੀ ਖੋਬਣਾ ਜਾਈ ਮੋਟਾ ਜਿਹਾ ਕਿਤੇ। ਹੌਲੀ ਆ ਜਾ, ਹੌਲੀ ਆ ਜਾ, ਹੱਥ ਫੜਾ ਦੇ ਹੱਥ, ਹੌਲੀ ਆ ਜਾ, ਆ ਜਾ, ਬਹਿ ਜਾ ਇੱਥੇ ਹੌਲੀ ਕਿਤੇ ਨੇ, ਥੱਲੇ ਬਹਿ ਜਾ ਥੱਲੇ।
ਚੱਲ ਆ ਜਾ, ਚੱਲ।
ਕਰਦੇ ਰਹਿ ਗਏ, ਉਹਨੂੰ ਖੋ ਕੇ ਮਹਿਲ ਸ਼ੀਸ਼ੇ ਦੇ ਲੈ ਗਏ। ਜਦ ਵੇਲੇ ਬੇਰੁਜ਼ਗਾਰ ਨੂੰ ਰੱਖਮਾ ਤੂੰ ਤਾਂ ਮਾਰ ਗਿਆ। ਕੀ ਕਰੀਏ ਦੁਨੀਆ ਦੇ ਮੇਲੇ ਨੂੰ, ਕੋਈ ਦਿੰਦਾ ਵੇਲੇ ਨੂੰ। ਆਇਆ ਭੈਣ ਦੀ ਮਰਾ ਗਿਆ ਹੰਬਾ ਤੇ ਓਏ। ਲਿਆ ਪਾਣੀ ਪੂਣੀ ਦੇਖੀਏ ਕੀ ਹਾਲ ਆ। ਕੁਛ ਨਹੀਂ ਹਾਲ ਯਾਰ, ਕਿਹੜੇ ਆ ਕੱਲੇ ਪੱਲੇ ਕੱਢਣ ਪਰਾਂ ਨੂੰ ਕੱਢ। ਆਈ ਇੱਕ ਤਾਂ ਇੰਨਾ ਬੁਰਾ ਹਾਲ ਇਹ ਕਰਾਂ ਦਾ ਯਾਰ, ਆਹ ਕੀ ਕੰਮ ਆ? ਪਤਾ ਨਹੀਂ ਕਿਹੜਾ ਰੋਜ਼ ਹੱਗ ਜਾਂਦਾ ਯਾਰ, ਜੀ ਕਰਨੋਂ ਹਟਾ ਦਿੰਦੇ। ਐਡੇ ਐਡੇ ਲੀਂਡਾ ਪਤਾ ਨਹੀਂ ਕਿਹੜਾ ਗਾ। ਐ ਕਰ, ਪਾਣੀ ਦਾ ਤਾਂ ਬਾਅਦ ਚ ਹੀ ਦੇਖਦਾ। ਆਹ ਫੜ ਪਹਿਲਾਂ, ਬੰਦੇ ਕਿਹੜੇ ਆ, ਇੱਥੇ ਹੀ ਬਹਿ ਜਾ।
ਆ ਜਾ ਹੁਣ, ਇੱਥੇ ਹੀ ਬੈਠਾਂਗਾ, ਛੇਤੀ ਕਰ।
ਓਏ ਆ ਗਿਆ, ਆ ਗਿਆ, ਆ ਗਿਆ।
ਉਹ ਤੇਰੀ ਜਟੌੜ ਵੀ ਆਇਆ ਹੋਇਆਗਾ।
ਓਏ ਖੜਦਾ ਖੜਦਾ ਤੇਰੀ ਸਾਲਾ ਜਵਾਕ ਦਾ ਦੀਂਦਾ ਹੀ ਨਹੀਂ ਓਏ।
ਉਹ ਜਸ਼ਨ, ਉਹ ਜਵਾਕ ਜਿਹਾ ਤਾਂ ਨਹੀਂ ਦੇਖਿਆ ਏਡਾ ਕਿ ਯਾਰ?
ਇੱਥੋਂ ਹੁਣੀ ਗਿਆ ਉਹ।
ਯਾਰ ਬੜਾ ਤੇਜ਼ ਆ ਮੇਰਾ ਸਾਲਾ ਜਵਾਕ ਜਿਹਾ। ਉਹ ਯਾਰ
ਉਹ ਬਾਹਲਾ ਭੱਜ ਕੇ ਗਿਆ। ਇੱਕ ਮਿੰਟ, ਤੈਨੂੰ ਰੁੱਕ ਕੇ ਫੋਨ ਲਾਉਣਾ। ਹੁਣੀ ਗਿਆ ਇੱਥੋਂ ਜਵਾਕ ਜਾ, ਬਾਹਲਾ ਭੱਜ ਕੇ ਗਿਆ ਉਹ।
ਉਹ ਭਰਾਵਾ ਮੱਕੀ ਦੇ ਏਡੇ ਏਡੇ ਲੀੜ ਕੀਤੇ ਪਏ ਆ ਓਏ।
ਓ
ਉਹ ਪਾਣੀ ਲਾਉਣ ਆਇਆ ਸੀ, ਮਰਾ ਤਾਂ ਮਰਨ ਹੋ ਗਿਆ ਦੇਖ ਕੇ।
ਓਏ, ਉਹਦਾ ਕੀ ਕਰਾਂ, ਹੁਣੀ ਜਵਾਕ ਜਾ ਇੱਥੋਂ ਗਿਆ ਉਹ, ਇੱਥੋਂ।
ਚੱਲ ਦੇਖਦਾ ਮੈਂ।
ਆਹੋ।
ਉਹ ਲੈ ਓਏ ਕਾ ਆਉਂਦਾ, ਖੜ ਜਾ ਓਏ, ਖੜ ਜਾ।
ਓਏ ਓਏ
ਕੀ ਗੰਦ ਪਾਇਆ ਓਏ ਤੁਸੀਂ?
ਓਏ ਯਾਰ,
ਕਿਹਦਾ ਕੋਸਾਂ ਤੂੰ?
ਓ ਯਾਰ ਬਾਈ,
ਨਾਲੇ ਉਹ ਕਿਹੜਾ ਸੀ ਉਹ ਜਵਾਕ ਜਿਹਾ?
ਉਹ ਬਾਈ ਯਾਰ ਮੈਨੂੰ ਤਾਂ ਟੱਟੀ ਦਾ ਜ਼ੋਰ ਪੈ ਗਿਆ ਸੀ ਯਾਰ।
ਓਏ ਭਰਾਵਾ ਘਰੇ ਹੱਕ ਕੇ ਆਇਆ ਕਰੋ,
ਓ ਯਾਰ ਇਧਰੋਂ ਆਈ ਜਾਂਦੇ ਸੀ, ਕੀ ਕਰੀਏ ਹੁਣ?
ਤੁਸੀਂ ਮੱਕੀ 'ਚ ਗੰਦ ਪਾਇਆ ਪਿਆ ਨਿਰਾ। ਤੂੰ ਚੱਲ ਯਾਰ, ਕਿਹਦਾ ਕੋਸਾਂ ਤੂੰ, ਘਰੇ ਚੱਲ।
ਉਹ ਨਹੀਂ ਨਹੀਂ ਯਾਰ,
ਤੂੰ ਇੱਧਰ ਚੱਲ, ਜਿਹੜਾ ਕਿਹਦਾ ਘਰ, ਕਿੱਧਰ ਆ ਤੁਹਾਡਾ ਘਰ?
ਮੈਂ ਮੂੰਹ ਨਹੀਂ ਦੱਸਦਾ ਯਾਰ।
ਚੱਲ ਤੂੰ ਉਹਨਾਂ ਦਾ ਦੱਸ, ਤੇਰਾ ਮੈਂ ਛੱਡ ਦੂੰ ਖੇੜਾ। ਚੱਲ
ਉਹਦਾ ਤਾਂ ਘਰ ਦੱਸ ਦਿੰਨਾ ਫਿਰ, ਉਹ ਬਾਂਹ ਹੀ ਨਾ ਮਰੋੜ, ਮੈਂ ਨਾਲ ਲੈ ਜਾਣਾ ਤੈਨੂੰ।
ਤੂੰ ਦੱਸ ਕਿੱਥੇ ਆ।
ਆਇਆ ਫਿਰ ਲੈ ਕੇ ਜਾਣਾ, ਪਹਿਲਾਂ ਬਾਂਹ ਛੱਡ।
ਉਹ ਤੂੰ ਮੇਰਾ ਦਿਮਾਗ ਨਾ ਖਰਾਬ ਕਰ ਓਏ, ਤੈਨੂੰ ਮੈਂ ਦੱਸਿਆ ਤੂੰ ਕਿਹਦਾ ਕੋਸਾਂ। ਚੱਲ
ਓ ਯਾਰ ਪਹਿਲਾਂ ਬਾਂਹ ਛੱਡ ਯਾਰ ਤੂੰ।
ਤੂੰ ਹੈ ਕਿਹਦਾ ਕੋਸਾਂ, ਨਾਲੇ ਤੂੰ ਉਹ ਦੱਸ ਕਿਹਦਾ ਕੁਛ ਸੀ।
ਉਹਦਾ ਘਰ ਦੱਸ ਦਿੰਨਾ ਫਿਰ, ਆਇਆ ਬਾਂਹ ਦਾ ਛੱਡ ਤੂੰ, ਆਇਆ ਫਿਰ, ਆਇਆ ਫਿਰ ਬਾਂਹ ਛੱਡ ਤੂੰ ਯਾਰ।
ਚੱਲ ਫਿਰ ਮੈਂ ਤੇਰੇ ਨਾਲ ਹੀ ਚੱਲ। ਚੱਲ ਚੱਲ
ਓ ਯਾਰ ਬਾਂਹ ਦਾ ਉਹ ਨਾ ਬਾਈ ਯਾਰ, ਰਹਿਣ ਦੇ ਯਾਰ।
ਤੂੰ ਘਰੇ ਚੱਲ ਉਹਨਾਂ ਦੇ, ਤੈਨੂੰ ਮੈਂ ਦੱਸਾਂ।
ਉਹ ਬਾਈ ਮੇਰੀ ਗੱਲ ਸੁਣ ਯਾਰ, ਮੈਂ ਲੈ ਤਾਂ ਜਾਣਾ ਉਹਨਾਂ ਦੇ ਘਰੇ, ਪਰ ਸਾਡੇ ਘਰੇ ਨਾ ਦੱਸੀ, ਸਾਡੇ ਘਰ ਦੇ ਲੜਨਗੇ ਫਿਰ।
ਕੋਈ ਨਾ ਕੋਈ ਨਾ, ਤੂੰ ਕਿਹੜਾ ਉਹਨਾਂ ਦੇ ਲੈ ਕੇ ਚੱਲ।
ਹੱਥ ਦਾ ਛੱਡ ਦੇ ਯਾਰ, ਨਹੀਂ ਭੱਜਦਾ।
ਯਾਰ ਇੱਕ ਅੱਧੀ ਯਾਰ ਦਾ ਹੁੰਦਾ ਬਾਈ, ਤੁਹਾਡਾ ਤਾਂ ਰੋਜ਼ ਦਾ ਕੰਮ ਆ।
ਓ ਯਾਰ ਅੱਜ ਹੀ ਆਏ ਆ ਅਸੀਂ ਤਾਂ।
ਅੱਜ ਹੀ ਆਇਆ, ਚੱਲ ਮੈਂ ਦੇਖਦਾ ਕਿਹਦਾ ਕੁਛ ਆ।
ਦੋ ਮਿੰਟ ਹੱਥ ਤਾਂ ਫਿਰ ਛੱਡ ਯਾਰ।
ਚੱਲ ਚੱਲ, ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਚੱਲ। ਓਏ ਆ ਜਾ, ਕਿੱਥੇ ਕਾ ਹੁਣ ਪੈਰ ਦੇ ਮਗਰ ਨੂੰ ਕਰੀ ਜਾਂਦਾ
ਓਏ ਹੋ ਆ ਗਏ ਯਾਰ, ਉਹਨਾਂ ਦੇ ਘਰ ਚੱਲਦੇ ਆ।
ਤੂੰ, ਆ ਜਾ ਕੋਈ ਨਾ।
ਆ ਚੱਲ ਚੱਲ ਕੋਈ ਨਾ,
ਤੂੰ ਮੂਹਰੇ, ਮੈਂ ਤੁਰਾਂ।
ਉਹ
ਜਵਾਕ ਜੇ ਤੜਕੇ ਦਾ ਗਿਆ ਵਾ, ਇੰਨਾ ਟਾਈਮ ਹੋ ਗਿਆ, ਹਜੇ ਤੱਕ ਆਇਆ ਨਹੀਂਗਾ। ਆਏ ਹੋ ਕਦਾਂ ਹੁੰਦਾ ਓਏ?
ਕੁਛ ਨਹੀਂ, ਬਸ ਉਹੀ ਸਾਹ ਚੜ ਗਿਆ।
ਹੁਣ ਕੁੱਤਿਆਂ ਵਾਂਗੂ ਨਾ ਫਿਰਦਾ ਰਹੀਂ, ਘਰੇ ਰਹੀਂ।
ਨਹੀਂ ਨਹੀਂ, ਘਰੇ ਹੀ ਰਹੂੰ।
ਹਾਂ।
ਚੱਲ ਚੱਲ,
ਚੱਲਦਾ ਹੁਣ ਫਿਰ ਦੋ ਮਿੰਟ।
ਦੋ ਮਿੰਟ ਨਹੀਂ, ਹੋਰ ਵੀ ਕੰਮ ਹੁੰਦੇ ਆ ਸਾਨੂੰ।
ਡੈਡੀ ਤਾਂ ਵਗ ਗਿਆ, ਕਿਤੇ ਘਰੇ ਵੀ ਨਾ ਆ ਜੇ ਜਟੌੜ ਹੁਣ।
ਕੀ ਗੱਲ ਆ, ਕੱਲੇ ਬੁੜ ਬੁੜ ਕਰੀ ਜਾਣਾਗਾ?
ਕੁਛ ਨਹੀਂ, ਕੁਛ ਨਹੀਂ। ਉਹ ਆ ਗਈ ਲੈ।
ਆ ਜਾਂਦਾ
ਓਵੇ ਓਵੇ ਚੱਲ ਯਾਰ।
ਕੀ ਉਹ ਬਾਈ, ਉਹ ਤੇਰਾ ਮੁੰਡਾ?
ਬਾਈ ਮੈਂ ਹੁਣੇ ਆ ਕੇ ਬੈਠਾ, ਮੈਂ ਤਾਂ ਪਤਾ ਨਹੀਂ ਬਾਈ ਯਾਰ
ਉਹ ਮੁੰਡਾ ਤੇਰਾ ਹੀ ਆ, ਤੈਨੂੰ ਐ ਪੁੱਛਿਆ।
ਓਏ ਇਹ ਤਾਂ ਚਾਚਾ ਹੈਗਾ ਉਹਦਾ ਯਾਰ।
ਆ ਬਾਈ ਇਹ ਮਾੜਾ ਜਿਹਾ ਜਵਾਕਾਂ ਨੂੰ ਸਮਝਾਓ ਯਾਰ ਤੁਸੀਂ।
ਕੀ ਗੱਲ ਹੋ ਗਈ ਬਾਈ ਯਾਰ।
ਉਹ ਭਰਾਵਾ ਰੋਜ਼ ਟੱਟੀ ਬਹਿ ਆਉਂਦੇ ਆ ਯਾਰ ਇਹ।
ਹੱਥ ਤਾਂ ਛੱਡ ਮੇਰਾ ਹੁਣ, ਲੈ ਆਇਆ।
ਆਹ ਦੇਖ ਲੈ ਬੋਲਣ ਦੀ ਅਕਲ ਇਹਨਾਂ ਨੂੰ। ਭਰਾਵਾ ਇੰਨਾ ਤਾਂ ਰੇ ਅਸੀਂ ਆਪ ਨਹੀਂ ਪਾਇਆ ਜਿੰਨਾ ਇਹਨਾਂ ਨੇ ਪਤਾ।
ਮੜਾ ਸੱਦੀ ਯਾਰ ਬਾਈ ਬਣਾ ਯਾਰ, ਸਮਝਾ ਦਿਆ ਕਰੋ ਯਾਰ, ਕਿਉਂ ਗੰਦ ਪਾਇਆ ਸਾਡੇ ਕੋਲ ਉੱਥੇ?
ਅਬੀਰ, ਉਹ ਬਾਹਰ ਨਿਕਲ ਓਏ।
ਮੈਂ ਲੈ ਕੇ ਆਉਣਾ ਯਾਰ, ਆਏ ਨਹੀਂ ਹੁੰਦਾ। ਆ ਓਏ ਬਾਹਰ, ਮੈਨੂੰ ਇਕੱਲੇ ਨੂੰ ਛੱਡਿਆ ਯਾਰ। ਆ
ਭਰਾਵਾ, ਮੈਨੂੰ ਪੰਦਰਾਂ ਦਿਨ ਹੋ ਗਏ ਦੇਖਦੇ ਨੂੰ।
ਆ
ਸਮਝਾ ਲੈ ਬਾਈ, ਕੋਈ ਨਾ ਸਮਝਾ ਲੈ, ਸਮਝਾ ਲੈ।
ਆ ਵੇ ਰਿਹਾ ਯਾਰ, ਲੈ।
ਉਹ ਮੈਨੂੰ ਐਂ ਦੱਸ ਤਾਂ ਦੋ, ਉਹ ਤੁਸੀਂ ਇੰਨਾ ਗੰਦ ਪਾਇਆ, ਮਾੜੀ ਮੋਟੀ ਸ਼ਰਮ ਮੰਨ ਲਓ, ਤੁਹਾਡੇ ਘਰੇ ਹੀ ਨਹੀਂ ਕੁਛ?
ਕੀ ਗੱਲ ਹੋ ਗਈ ਓਏ? ਕੀ ਲੰਮਾ ਲੈ ਕੇ ਆਏ?
ਉਹ
ਲੈ ਹੁਣ ਦੰਦ ਕੱਢੀ ਜਾਂਦੇ ਆ।
ਲੈਟਰਿੰਗ ਵਿਆਹ ਸੀਗੇ, ਲੈਟਰਿੰਗ ਵਿਆਹ ਸੀ, ਲੈਟਰਿੰਗ।
ਉਹ ਭਰਾਵਾ, ਇੱਕ ਅੱਧੇ ਦਿਨ ਦਾ ਕੰਮ ਹੁੰਦਾ।
ਲੈਟਰ ਘਰੇ ਹੈ ਨਹੀਂ ਆਪਣੇ।
ਅੱਜ ਹੀ ਗਏ ਸੀ ਅਸੀਂ ਤਾਂ ਜੀ।
ਲੈ ਅੱਜ ਗਏ ਸੀ ਉਹ ਭਰਾਵਾ, ਏਡੇ ਏਡੇ ਲੀਂਡ ਕਰੇ ਆਉਂਦੇ ਆ ਇਹ।
ਕੋਈ ਨਾ ਸਮਝਾ ਲੈ ਬਾਈ, ਹੁਣ ਨਹੀਂ ਕਰਦੇ, ਹੁਣ ਨਹੀਂ ਜਾਂਦੇ।
ਉਹ ਚਾਚਾ ਯਾਰ, ਜ਼ੋਰ ਪੈ ਗਿਆ ਸੀਗਾ, ਉੱਥੇ ਬਹਿ ਗਏ ਅਸੀਂ।
ਉਹ ਜ਼ੋਰ ਮੈਨੂੰ ਐਂ ਦੱਸ ਬਈ, ਮੈਨੂੰ ਇਹ ਪਤਾ ਨਹੀਂ ਕਿੰਨੇ ਟਾਈਮ ਦੇ ਬੜੇ ਵੇ ਆ, ਪੌਣਾ ਘੰਟਾ ਤਾਂ ਮੈਨੂੰ ਉੱਥੇ ਇਹਨਾਂ ਨੂੰ ਉਡੀਕੀ ਜਾਂਦੇ ਨੂੰ ਹੋ ਗਿਆ ਸੀ।
ਠੀਕ ਆ,
ਉਹ ਇੰਨਾ ਟਾਈਮ ਕਰੀ ਕੀ ਜਾਂਦੇ ਸੀ ਤੁਸੀਂ?
ਲੈ, ਕਿੱਥੇ ਪੌਣਾ ਘੰਟਾ ਅੰਕਲ, ਅਸੀਂ ਤਾਂ ਹੁਣੇ ਆਏ ਸੀਗੇ ਯਾਰ।
ਓਏ ਹੁਣੇ ਕਿਉਂ ਝੂਠ ਮਾਰੀ ਜਾਂਦੇ ਆ? ਮੋਟਰ ਦੀ ਬਾਰੀ ਤੋਂ ਮੈਂ ਅੱਧਾ ਘੰਟਾ ਬਾਅਦ ਆਇਆ ਤੇ ਮੈਨੂੰ ਉੱਥੇ ਪੌਣਾ ਘੰਟਾ ਫਿਰ ਬੈਠੇ ਨੂੰ ਹੋ ਗਿਆ ਸੀ।
ਪੰਜ ਮਿੰਟ ਤਾਂ ਅਸੀਂ ਬੈਠੇ ਆ ਯਾਰ।
ਉਹ ਪੰਜ ਮਿੰਟ ਤਾਂ ਮੈਨੂੰ ਲੱਭੀ ਗਿਆ ਉੱਥੇ।
ਮੈਂ ਤਾਂ ਪਤਾ ਨਹੀਂ ਅੰਕਲ ਯਾਰ।
ਉਹ ਤਾਂ ਯਾਰ
ਪਤਾ ਅੱਜ ਤਾਂ ਬਈ ਇਹ ਛੱਡ ਤੇ ਗਾਂਹ ਨੂੰ ਮੈਂ ਲੈ ਕੇ ਜਾਊਂ ਥਾਣੇ, ਠੀਕ ਹੈ ਨਾ?
ਠੀਕ ਆ ਬਾਈ, ਠੀਕ ਆ ਬਾਈ।
ਨਾਲੇ ਮੋਟਾ ਜਿਹਾ ਤੂੰ ਉਦੋਂ ਬਾਅਦ ਉੱਥੇ ਕੀ ਕਰੀ ਜਾਂਦਾ ਸੀ?
ਉਹ ਯਾਰ ਬਾਈ ਦੱਸ
ਕੀ ਬਈ?
ਉਹ ਬਾਈ ਅਹ ਅਸੀਂ ਫਲੱਸ਼ ਤਾਂ ਬਹੁਤ ਟਾਈਮ ਦੀ ਕਰ ਲਈ ਸੀਗੀ, ਇਹਦਾ ਮੋਟਾ ਜਿਹਾ ਉੱਥੇ ਫਸ ਗਿਆ ਸੀਗਾ, ਮਸਾਂ ਕੱਢ ਕੇ ਲਿਆਂਦਾ।
ਯਾਰ, ਦੇਖ ਯਾਰ, ਤੂੰ ਤਾਂ ਗਾਰਾ ਵੀ।
ਆ ਗਾਰੇ ਨਾਲ ਲਿਬੜਿਆ ਪਿਆ, ਲੱਤਾਂ ਲੁੱਤਾਂ ਧੋਤੀਆਂ ਇਹਦੀਆਂ ਤਾਂ।
ਤਾਂ ਹੀ ਮੁਸ਼ਕ ਮਾਰੀ ਜਾਂਦਾ ਕਿਤੇ ਦਾ। ਮੈਂ ਵੀ ਆ ਬਾਈ ਬਣਿਆ, ਇਹਨਾਂ ਨੂੰ ਸਮਝਾ ਦੇ।
ਕੋਈ ਨਾ ਬਾਈ, ਸਮਝਾ ਲੈ ਅੱਜ।